ਇਹ ਇਹਨੂੰ ਖਿਲਾਰਿਆ ਕਿੰਨੇ ਆ? ਰਾਤੋਂ ਰਾਤ ਪੰਥ ਤੋਂ ਉਤਰਿਆ ਤੇ ਉਤਾਂ ਚੜ ਗਿਆ। ਉਹਨੂੰ ਇਹ ਮੈਂ ਦੱਸਣਾ ਵੀ ਇਹ ਪੰਚਾਇਤਾਂ ਜਿਹੜੀਆਂ ਨੇ ਵੀਹ ਵੀਹ ਪੱਚੀ ਪੱਚੀ ਰੋਜ਼ ਜਾਂਦੀਆਂ ਸੀ ਰਾਤ ਨੂੰ, ਤੇ ਅੰਮ੍ਰਿਤਪਾਲ ਨੂੰ ਆਂਹਦੇ ਸੀ, ਉਹਦੇ ਮਾਂ ਪਿਓ ਨੂੰ ਆਂਹਦੇ ਸੀ ਵੀ ਖਿਲਾਰੋ ਇਹਨੂੰ, ਖਿਲਾਰੋ। ਜਦੋਂ ਜ਼ਿਆਦਾ ਜ਼ੋਰ ਸਾਰਿਆਂ ਵੀਰਾਂ ਭੈਣਾਂ ਭਰਾਵਾਂ ਨੇ ਪਾਇਆ, ਉਦੋਂ ਉਹਨਾਂ ਫਿਰ ਹਾਂ ਕੀਤੀ। ਉਹਨਾਂ ਆਖਿਆ ਅਜੇ ਨਹੀਂ, ਅਸੀਂ ਅਜੇ ਅਸੀਂ ਡਿਬਰੂਗੜ੍ਹ ਜਾ ਕੇ ਤੇ ਫਿਰ ਤੁਹਾਨੂੰ ਦੱਸਾਂਗੇ।
ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਦੇ ਜਿਹੜੇ ਡੈਡੀ ਨੇ, ਉਹ ਆਪਣੇ ਨਾਲ ਗੱਲਬਾਤ ਕਰ ਰਹੇ ਨੇ।
ਉਹਨਾਂ ਨਾਲ ਅੱਗੇ ਤਾਂ ਮੁਲਾਕਾਤ ਹੋ ਜਾਂਦੀ, ਹੁਣ ਤਾਂ ਦੋ ਮਹੀਨੇ ਹੋ ਚੱਲੇ ਨੇ ਤੇ ਦੋ ਮਹੀਨੇ ਹੋ ਚੱਲੇ ਉਹਨਾਂ ਦੇ ਸਾਡੇ ਨਾਲ ਜਿਹੜੇ ਫੋਨ ਨੇ ਆਪਦੇ ਫੋਨ ਤੋਂ ਕਰਾਉਂਦੇ ਸੀ, ਹੁਣ ਉਹ ਵੀ ਨਹੀਂ ਕਰਾਉਂਦੇ। ਘਰ ਦੇ ਨੇ ਤੇ ਲਾ ਲਓ ਹਿਸਾਬ ਉਹਨਾਂ ਨੂੰ ਤਾਂ ਹੁਣ ਜੂੰ ਤੇਰਾਂ ਚੌਦਾਂ ਮਹੀਨਾ ਹੋ ਚੱਲਿਆ ਹੈ, ਉਦੋਂ ਉਦੋਂ ਫੋਨ ਫਾਨ ਤੇ ਗੱਲਬਾਤ ਕਰ ਲੈਂਦੇ ਸੀ ਤੇ ਨਹੀਂ ਤਾਂ ਉਹਨਾਂ ਦਾ ਮੂੰਹ ਨਹੀਂ ਅੱਜ ਤੇ ਵੇਖਿਆ ਉਹਨਾਂ ਦਾ, ਚੌਦਾਂ ਮਹੀਨੇ ਹੋ ਚੱਲੇ ਨੇ। ਤੇ ਮਾਵਾਂ ਦੇ ਪੁੱਤਰ ਤਾਂ ਇੱਕ ਦਿਨ ਘਰ ਖੇਤਰੋਂ ਚਲੇ ਜਾਣ ਤੇ ਉਹ ਨਾ ਛੇਤੀ ਆਉਣ ਤੇ ਮਾਂ ਦੇ ਤਾਂ ਭਾਰੀ ਬਣ ਜਾਂਦੀ, ਮੇਰਾ ਪੁੱਤਰ ਨਹੀਂ ਆਇਆ, ਤੇ ਉਹਨੂੰ ਤਾਂ ਚੌਦਾਂ ਮਹੀਨੇ ਹੋ ਚੱਲੇ ਨੇ। ਹੁਣ ਜਿਹੜੀ ਸਾਡੀ ਸੰਗਤ ਏ ਸਾਰੀ ਮਾਝੇ ਦੀ, ਖਡੂਰ ਸਾਹਿਬ ਦੀ, ਇਹ ਹੁਣ ਨਾ ਜਿਹੜਾ ਭਗਵੰਤ ਮਾਨ ਏ ਬੁੱਚੜ, ਤੇ ਇਹਨੂੰ ਦੱਸ ਦੇਗੀ ਬਿਨਾਂ ਸ਼ਰਤ ਤੋਂ ਉਹਨਾਂ ਰਿਹਾ ਕਰਾ ਕੇ ਲਿਆਏਗੀ। ਮੈਂ ਤੁਸੀਂ ਹੁਣ ਖਿਲਾਰਿਆ ਮਾਝੇ ਵਾਲਿਆਂ ਖਡੂਰ ਵਾਲਿਆਂ ਨੇ, ਤੇ ਵੱਧ ਤੋਂ ਵੱਧ ਇਹਨੂੰ ਜਿਵੇਂ ਸਿਮਰਨ ਸਿੰਘ ਮਾਨ ਦੀ ਦੱਸਦੇ ਨੇ, ਆਪਾਂ ਤਾਂ ਪਤਾ ਨਹੀਂ ਵੀ ਉਹਦੀ ਵੋਟ ਨਿਕਲੀ ਸੀ, ਉਦੋਂ ਜ਼ਿਆਦਾ ਇਹਦੀ ਵੋਟ ਨਿਕਲੇ, ਤੇ ਫਿਰ ਮੈਂ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਇਹਨਾਂ ਮਾਝੇ ਵਾਲਿਆਂ ਦਾ। ਮੈਂ ਤਾਂ ਹੋਰ ਵੀ ਪਾਰਟੀਆਂ ਜਿਹੜੀਆਂ ਨੇ ਅਜੇ ਨਹੀਂ ਕਾਗਜ਼ ਭਰੀਚੇ ਤੇ ਉਹ ਵੀ ਇਹਦੇ ਨਾਲ ਆਣ ਕੇ ਇਹਦਾ ਧੰਨਵਾਦ ਕਰਨ ਤੇ ਉਹਦਾ ਵੀ ਮਤਲਬ ਵੀ ਕੱਖ ਰਹਿ ਜਾਣਗੇ। ਅਸੀਂ ਤਾਂ ਆਹ ਗੱਲ ਕਰਨੇ ਵੀ ਉਹ ਜਿਹੜੀਆਂ ਪਾਰਟੀਆਂ ਹੁਣ ਨਹੀਂ ਅਜੇ ਕਾਗਜ਼ ਭਰੇ, ਅਸੀਂ ਤਾਂ ਉਹਨਾਂ ਨੂੰ ਵੀ ਆਂਦੇ ਨਾਲ ਆ ਜਾਣ ਤੇ ਨਾਲ ਆਣ ਕੇ ਇਹਦੀ ਮਦਦ ਕਰਨ ਤੇ ਉਹ ਵੀ ਸ਼ਾਬਾਸ਼ ਲੁੱਟਣ।
ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਦੇ ਜਿਹੜੇ ਡੈਡੀ ਨੇ, ਉਹ ਆਪਣੇ ਨਾਲ ਗੱਲਬਾਤ ਕਰ ਰਹੇ ਨੇ। ਉਹਨਾਂ ਤੋਂ ਹੋਰ ਵੀ ਸਵਾਲ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਇਹ ਜਿਹੜੇ ਜਿਹੜੇ ਆਪਣੇ ਸਪੁੱਤਰ ਨੇ, ਉਹ ਵੀ ਉਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨਾਲ ਮੁਲਾਕਾਤ ਵਗੈਰਾ ਹੋ ਜਾਂਦੀ ਹੈ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਉਹਨਾਂ ਨਾਲ ਅੱਗੇ ਤਾਂ ਮੁਲਾਕਾਤ ਹੋ ਜਾਂਦੀ, ਹੁਣ ਤਾਂ ਦੋ ਮਹੀਨੇ ਹੋ ਚੱਲੇ ਨੇ ਤੇ ਦੋ ਮਹੀਨੇ ਹੋ ਚੱਲੇ ਉਹਨਾਂ ਦੇ ਸਾਡੇ ਨਾਲ ਜਿਹੜੇ ਫੋਨ ਨੇ ਆਪਦੇ ਫੋਨ ਤੋਂ ਕਰਾਉਂਦੇ ਸੀ, ਹੁਣ ਉਹ ਵੀ ਨਹੀਂ ਕਰਾਉਂਦੇ।
ਹੂੰ ਅੱਛਾ ਜੀ।
ਵੀ ਪਤਾ ਨਹੀਂ ਕੀ ਗੱਲ ਉਹਨਾਂ ਨੂੰ ਕੋਈ ਡਰ ਸਾਡੇ ਤੋਂ ਆਉਂਦਾ ਹੈ ਵੀ ਇਹਨਾਂ ਨੇ ਮਤਲਬ ਵੀ ਇਹ ਚੋਣਾਂ ਨੇ, ਚੋਣਾਂ ਕਰਕੇ ਨਹੀਂ ਕਰਾਉਂਦੇ। ਚੋਣਾਂ 'ਚ ਉਹਨਾਂ ਕਿਹੜਾ ਇੱਥੇ ਆਣ ਕੇ ਪ੍ਰਚਾਰ ਕਰਨਾ ਸੀ। ਹੁਣ ਮੇਰੇ ਘਰ ਦੇ ਨੇ ਤੇ ਲਾ ਲਓ ਹਿਸਾਬ ਉਹਨਾਂ ਨੂੰ ਤਾਂ ਹੁਣ ਜੂੰ ਤੇਰਾਂ ਚੌਦਾਂ ਮਹੀਨਾ ਹੋ ਚੱਲਿਆ ਹੈ, ਉਦੋਂ ਉਦੋਂ ਫੋਨ ਫਾਨ ਤੇ ਗੱਲਬਾਤ ਕਰ ਲੈਂਦੇ ਸੀ ਤੇ ਨਹੀਂ ਤਾਂ ਉਹਨਾਂ ਦਾ ਮੂੰਹ ਨਹੀਂ ਅੱਜ ਤੇ ਵੇਖਿਆ ਉਹਨਾਂ ਦਾ, ਚੌਦਾਂ ਮਹੀਨੇ ਹੋ ਚੱਲੇ ਨੇ। ਤੇ ਮਾਵਾਂ ਦੇ ਪੁੱਤਰ ਤਾਂ ਇੱਕ ਦਿਨ ਘਰ ਖੇਤਰੋਂ ਚਲੇ ਜਾਣ ਤੇ ਉਹ ਨਾ ਛੇਤੀ ਆਉਣ ਤੇ ਮਾਂ ਦੇ ਤਾਂ ਭਾਰੀ ਬਣ ਜਾਂਦੀ, ਮੇਰਾ ਪੁੱਤਰ ਨਹੀਂ ਆਇਆ, ਤੇ ਉਹਨੂੰ ਤਾਂ ਚੌਦਾਂ ਮਹੀਨੇ ਹੋ ਚੱਲੇ ਨੇ। ਤੇ ਅਸੀਂ ਇਹ ਸਰਕਾਰ ਨੂੰ ਆਨੇ, ਸਰਕਾਰ ਤਾਂ ਆਪਦਾ ਜ਼ੋਰ ਲਾ ਲਿਆ ਹੈ ਵੀ ਉਹਨਾਂ ਨੇ ਸਾਲ ਦੀ ਐਨ ਐਸ ਏ ਕਰਕੇ ਸਾਲ ਦੀ ਫਿਰ ਲਾਤੀ। ਹੁਣ ਜਿਹੜੀ ਸਾਡੀ ਸੰਗਤ ਏ ਸਾਰੀ ਮਾਝੇ ਦੀ, ਖਡੂਰ ਸਾਹਿਬ ਦੀ, ਇਹ ਹੁਣ ਨਾ ਜਿਹੜਾ ਭਗਵੰਤ ਮਾਨ ਏ ਬੁੱਚੜ, ਤੇ ਇਹਨੂੰ ਦੱਸ ਦੇਗੀ ਬਿਨਾਂ ਸ਼ਰਤ ਤੋਂ ਉਹਨਾਂ ਰਿਹਾ ਕਰਾ ਕੇ ਲਿਆਏਗੀ।
ਹੂੰ।
ਜੇ ਅੰਮ੍ਰਿਤਪਾਲ ਜਦੋਂ ਆ ਗਿਆ, ਉਦੋਂ ਸਾਥੀ ਸਿੰਘ ਉਹਦੇ ਦੂਜੇ ਵੀ ਨਾਲ ਆਉਣਗੇ। ਜਿਹੜੇ ਹੁਣ ਪਾਰਟੀਆਂ ਦੀਆਂ ਨੇ ਵੀ ਇਹ ਕਿਵੇਂ ਆਵੇਗਾ, ਵੀ ਇਹ ਕਿਹੜਾ ਕਾਨੂੰਨ ਉੱਤੋਂ ਏ, ਉਹਨੂੰ ਕਾਨੂੰਨ ਆਪੇ ਹੀ ਪਤਾ ਲੱਗ ਜਾਏਗਾ। ਜਿਵੇਂ ਆਂਦਾ ਸੀ ਇਹ ਇਹਨੂੰ ਖਿਲਾਰਿਆ ਕਿੰਨੇ ਆ, ਰਾਤੋਂ ਰਾਤ ਪੰਥ ਤੋਂ ਉਤਰਿਆ ਤੇ ਉਤਾਂ ਚੜ ਗਿਆ। ਉਹਨੂੰ ਇਹ ਮੈਂ ਦੱਸਣਾ ਵੀ ਇਹ ਪੰਚਾਇਤਾਂ ਜਿਹੜੀਆਂ ਨੇ ਵੀਹ ਵੀਹ ਪੱਚੀ ਪੱਚੀ ਰੋਜ਼ ਜਾਂਦੀਆਂ ਸੀ ਰਾਤ ਨੂੰ, ਤੇ ਅੰਮ੍ਰਿਤਪਾਲ ਨੂੰ ਆਂਦੇ ਸੀ, ਉਹਦੇ ਮਾਂ ਪਿਓ ਨੂੰ ਆਂਦੇ ਸੀ ਵੀ ਖਿਲਾਰੋ ਇਹਨੂੰ, ਖਿਲਾਰੋ। ਉਹ ਆਂਦੇ ਸੀ ਨਹੀਂ ਖਿਲਾਰਨਾ। ਜਦੋਂ ਜ਼ਿਆਦਾ ਜ਼ੋਰ ਸਾਰਿਆਂ ਵੀਰਾਂ ਭੈਣਾਂ ਭਰਾਵਾਂ ਨੇ ਪਾਇਆ, ਉਦੋਂ ਉਹਨਾਂ ਫਿਰ ਹਾਂ ਕੀਤੀ। ਉਹਨਾਂ ਆਖਿਆ ਅਜੇ ਨਹੀਂ, ਅਸੀਂ ਅਜੇ ਅਸੀਂ ਡਬਰੂਗੜ੍ਹ ਜਾ ਕੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਡਬਰੂਗੜ੍ਹ ਜਾਵਾਂਗੇ ਤੇ ਉਹਦੇ ਤੋਂ ਪੁੱਛਾਂਗੇ। ਜਦੋਂ ਉਹਦੇ ਤੋਂ ਜਾ ਕੇ ਉਹਨਾਂ ਪੁੱਛਿਆ, ਉਹਨਾਂ ਕਿਹਾ ਸੰਗਤ ਬਹੁਤ ਬਹੁਤ ਜਿਹੜੀ ਤੁਹਾਨੂੰ ਬਈ ਆਂਦੀ ਖਲੋਵੋ ਖਲੋਵੋ। ਉਹਨਾਂ ਫੇਰ ਹਾਂ ਕੀਤੀ ਵੀ ਖਲੋਣ ਦੀ। ਤੇ ਸਾਰੀ ਸੰਗਤ ਹੁਣ ਮੈਂ ਸੰਗਤ ਨੂੰ ਅਪੀਲ ਕਰਨਾ, ਜਿਵੇਂ ਤੁਸੀਂ ਹੁਣ ਖਿਲਾਰਿਆ ਮਾਝੇ ਵਾਲਿਆਂ ਖਡੂਰ ਵਾਲਿਆਂ ਨੇ, ਤੇ ਵੱਧ ਤੋਂ ਵੱਧ ਇਹਨੂੰ ਜਿਵੇਂ ਸਿਮਰਨ ਸਿੰਘ ਮਾਨ ਦੀ ਦੱਸਦੇ ਨੇ, ਆਪਾਂ ਤਾਂ ਪਤਾ ਨਹੀਂ ਵੀ ਉਹਦੀ ਵੋਟ ਨਿਕਲੀ ਸੀ, ਉਦੋਂ ਜ਼ਿਆਦਾ ਇਹਦੀ ਵੋਟ ਨਿਕਲੇ, ਤੇ ਫਿਰ ਮੈਂ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਇਹਨਾਂ ਮਾਝੇ ਵਾਲਿਆਂ ਦਾ।
ਤੇ ਜਿਹੜੇ ਆਪਣੇ ਉਹ ਵਿਰਸਾ ਸਿੰਘ ਵਲਟੋਹਾ ਨੇ, ਉਹ ਕਹਿੰਦੇ ਵੀ ਪੰਥ ਦਾ ਪਹਿਰੇਦਾਰ ਆ ਮੈਂ ਆ, ਤੇ ਉਹਦੇ ਬਾਰੇ ਕੀ ਕਹੋਗੇ?
ਉਹ ਅੱਗੇ ਸੱਤਰ ਸਾਲ ਪਹਿਰੇਦਾਰੀ ਰਹੇ ਨੇ, ਅਸੀਂ ਕਦੋਂ ਆਨੇ ਨਹੀਂ ਪਹਿਰੇਦਾਰ? ਉਹ ਵੀ ਚੰਗਾ ਪਹਿਰੇਦਾਰੀ ਉਹਨਾਂ ਬਥੇਰੀ ਕਰ ਲਈ ਏ। ਆਂਦੇ ਸੀ ਕੋਈ ਬੰਦਾ ਆਂਦਾ ਵੀ ਰਾਤੋਂ ਰਾਤ ਕਿਹੜਾ ਪੰਥ ਉਤਰਿਆ ਉੱਤੋਂ ਤੇ ਕਿਹੜਾ ਇਹਨੂੰ ਖਿਲਾਰ ਗਿਆ। ਚਾਰ ਕੁ ਉੱਥੇ ਜੀ ਸੀ ਤੇ ਚਾਰ ਕੁ ਹੋਰ ਬੈਠੇ ਸੀ। ਤੇ ਮੈਂ ਉਸ ਬੰਦੇ ਨੂੰ ਇਹ ਜਵਾਬ ਦੇਣਾ, ਅਸੀਂ ਢਾਈ ਮਹੀਨੇ ਬੈਠੇ ਰਹੇ ਹਾਂ ਗੁਰੂ ਰਾਮ ਦੇ ਗੁਰੂ ਰਾਮਦਾਸ ਦੇ ਦੁਆਰੇ, ਤੇ ਸਾਡਾ ਗੁਰੂ ਰਾਮਦਾਸ ਉੱਤੋਂ ਰਾਤ ਉਤਰਿਆ ਏ, ਤੂੰ ਇਹ ਸਾਨੂੰ ਖਿਲਾਰ ਕੇ ਤਾਂ ਚੜ ਗਿਆ ਏ। ਉਹ ਹੀ ਉੱਤਰਿਆ ਤੇ ਉਹ ਚੜ ਗਿਆ। ਸਾਡੀ ਦੀ ਤਪੱਸਿਆ ਹੈ ਨਾ ਢਾਈਆਂ ਮਹੀਨਿਆਂ ਦੀ, ਉਹ ਸਾਡੀ ਸਾਡੇ ਗੁਰੂ ਨੇ ਝੋਲੀ 'ਚ ਪਾਈ ਏ। ਹੁਣ ਸੰਗਤ ਪਾਏਗੀ ਜਿਹੜੀ ਖਡੂਰ ਸਾਹਿਬ ਦੀ ਏ ਸਾਰੀ। ਇਹਨਾਂ ਨੂੰ ਮੈਂ ਬੇਨਤੀ ਕਰਨਾ ਹੱਥ ਬੰਨ੍ਹ ਕੇ, ਵੀਰੋ ਹੁਣ ਪਾਰਟੀਆਂ ਬਾਜ਼ੀਆਂ ਤੋਂ ਉੱਤੋਂ ਉੱਠ ਕੇ ਤੁਸੀਂ ਜਿਹੜੇ ਜਿਵੇਂ ਸਰਪੰਚੀ ਵੇਲੇ ਨੀ ਚੁੱਕ ਚੁੱਕ ਘਰਾਂ ਚੋਂ ਲਿਆਂਦੇ ਵੀ ਆਪਣਾ ਕੋਈ ਵਡੇਰਾ ਹੁੰਦਾ ਕਿਵੇਂ ਹੁੰਦਾ, ਗੱਡੀ ਲੈ ਜਾਂਦਾ, ਮੋਟਰਸਾਈਕਲ ਤੇ ਬਹਾ ਲੈਂਦੇ ਨੇ, ਐਵੇਂ ਬਾਬਾ ਮੇਰੇ ਵੀਰ ਸਾਰੇ ਲਿਆ ਕੇ ਤੇ ਵੋਟਾਂ ਦੇ ਪੀਪੇ ਪੂਰੇ ਫੁੱਲ ਕਰ ਦੇਣ। ਜਿਹੜੀਆਂ ਚਾਰੇ ਪਾਰਟੀਆਂ ਨੇ, ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਜਿਵੇਂ ਊਠ ਨੀ ਉਹ ਖਾ ਕੇ ਘਾਹ ਜਿਹਾ ਤੇ ਬੁੱਲ ਲਮਕਾਉਂਦਾ ਜਾਂਦਾ ਹੈ, ਤੇ ਸਾਰੇ ਲਮਕਾਉਂਦੇ ਜਾਂਦੇ ਨਾ ਪਤਾ ਲੱਗ ਜੇ ਵੀ ਸਿੱਖ ਕੌਮ ਨਾਲ ਅਸੀਂ ਮੱਥਾ ਲਾਇਆ ਹੈ।
ਠੀਕ ਹੈ ਜੀ। ਤੇ ਆਪਾਂ ਨੇ ਸਿੱਖ ਕੌਮ ਨੂੰ ਬਹੁਤ ਵਧੀਆ ਆਪਣੇ ਸੂਰਮੇ ਦਿੱਤੇ ਨੇ, ਤੇ ਉਹਨਾਂ ਤੋਂ ਆਪਾਂ ਇਹੀ ਆਸ ਕਰਦੇ ਹਾਂ ਵੀ ਆਪਾਂ ਨੂੰ ਵੋਟਾਂ ਪਾ ਕੇ ਜਿਤਾਉਣ।
ਜੀ। ਜੀ।
ਤੇ ਹੋਰ ਜਿਹੜੀਆਂ ਮਤਲਬ ਜਥੇਬੰਦੀਆਂ ਨੇ, ਜਿਵੇਂ ਅਕਾਲ ਅਕਾਲੀ ਦਲ ਅੰਮ੍ਰਿਤਸਰ ਨੇ, ਉਹਨਾਂ ਨੇ ਵੀ ਆਪਾਂ ਨੂੰ ਸਪੋਰਟ ਕਰਤੀ, ਤੇ ਉਹਨਾਂ ਦਾ ਧੰਨਵਾਦ
ਮੈਂ ਤਾਂ ਨਾ ਜਿਨ੍ਹਾਂ ਨੇ ਅਕਾਲੀਆਂ ਨੇ ਆਪਾਂ ਸਪੋਰਟ ਕੀਤੀ, ਮੈਂ ਤਾਂ ਨਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੈਂ ਤਾਂ ਕਰਨਾ। ਮੈਂ ਤਾਂ ਹੋਰ ਵੀ ਪਾਰਟੀਆਂ ਜਿਹੜੀਆਂ ਨੇ ਅਜੇ ਨਹੀਂ ਕਾਗਜ਼ ਭਰੀਚੇ ਤੇ ਉਹ ਵੀ ਇਹਦੇ ਨਾਲ ਆਣ ਕੇ ਇਹਦਾ ਧੰਨਵਾਦ ਕਰਨ ਤੇ ਉਹਦਾ ਵੀ ਮਤਲਬ ਵੀ ਕੱਖ ਰਹਿ ਜਾਣਗੇ। ਅਸੀਂ ਤਾਂ ਆਹ ਗੱਲ ਕਰਨੇ ਵੀ ਉਹ ਜਿਹੜੀਆਂ ਪਾਰਟੀਆਂ ਹੁਣ ਨਹੀਂ ਅਜੇ ਕਾਗਜ਼ ਭਰੇ, ਅਸੀਂ ਤਾਂ ਉਹਨਾਂ ਨੂੰ ਵੀ ਆਂਦੇ ਨਾਲ ਆ ਜਾਣ ਤੇ ਨਾਲ ਆਣ ਕੇ ਇਹਦੀ ਮਦਦ ਕਰਨ ਤੇ ਉਹ ਵੀ ਸ਼ਾਬਾਸ਼ ਲੁੱਟਣ।
ਜਿਹੜੇ ਆਪਣੇ ਜਿਹੜੇ ਆਪਣੇ ਘਰੇ ਨੇ, ਘਰ ਦਾ ਮਾਹੌਲ ਹੁਣ ਕਿੱਦਾਂ ਦਾ ਹੈ? ਖੇਤੀਬਾੜੀ ਵਗੈਰਾ ਕਿਵੇਂ ਚੱਲ ਰਹੀ ਹੈ?
ਬਾ ਖੇਤੀਬਾੜੀ ਆਪਣੇ ਗੁਰੂ ਰਾਮਦਾਸ ਦੇ ਆਸਰੇ ਚੱਲ ਰਹੀ, ਆਪਾਂ ਨੀ ਕਦੀ ਟੈਨਸ਼ਨ ਲਈ। ਉਹ ਗੁਰੂ ਜਿਹੜਾ ਰਾਮਦਾਸ ਹੈ ਨਾ, ਮੈਂ ਤਾਂ ਜੂੰ ਐਡਾ ਆ, ਮੈਂ ਤਾਂ ਘਰੋਂ ਨਾ ਆਖ ਦਿੱਤਾ ਹੁਣ ਮੈਂ ਚੱਲਿਆ, ਮੈਂ ਫਲਾਣੇ ਗੁਰਦੁਆਰੇ ਜਾਣਾ, ਮੈਨੂੰ ਕਿਸੇ ਚੀਜ਼ ਨਹੀਂ, ਮੇਰੇ ਨਾ ਪੋਤਰੇ ਨਾ ਮੇਰੀ ਨੂੰਹ ਨਾ ਮੇਰੇ ਘਰ ਦੇ ਕਿਸੇ ਨੇ ਆਖਣਾ ਤੂੰ ਕਿੱਧਰ ਚੱਲਿਆ। ਮੈਂ ਤਾਂ ਲੀੜੇ ਪਾ ਕੇ ਤੁਰ ਪੈਣਾ ਤੇ ਮੈਂ ਹਜ਼ੂਰ ਸਾਹਿਬ ਵੇਖ ਲਾ ਝੋਨੇ ਲੱਗੇ 'ਚ ਚਲਾ ਜਾਣਾ ਤੇ ਲੋਕੀ ਜਾਂਦੇ, ਲੋਕੀਆਂ ਦਾ ਬੜਾ ਤਾੜ ਏ, ਤੇ ਮੈਂ ਝੋਨੇ ਲੱਗੇ 'ਚ ਉੱਥੇ ਬਾਬੇ ਦਾ ਮੇਲਾ ਹੁੰਦਾ ਬਾਬੇ ਨਿਧਾਨ ਸਿੰਘ ਦਾ, ਤੇ ਮੈਂ ਲਾ ਲਓ ਦੂਜਾ ਭਾਦਰੋਂ ਚ ਉੱਥੇ ਜਾਣਾ, ਮੈਂ ਹਫਤਾ ਦਸ ਦਸ ਦਿਨ ਮੁੜਦਾ ਨਹੀਂ, ਤੇ ਪਿੱਛੋਂ ਮੈਨੂੰ ਤਾਂ ਪਤਾ ਨਹੀਂ ਕੌਣ ਪਾਣੀ ਲਾਉਂਦਾ ਕੀ ਕੋਈ ਕਰਦਾ, ਤੇ ਮੇਰੇ ਆਉਂਦਿਆਂ ਝੋਨਾ ਵੀ ਉਵੇਂ ਤੇ ਪਾਣੀ ਵੀ ਉਵੇਂ, ਤੇ ਮੋਟਰ ਕਈ ਵਾਰ ਬੰਦ ਰਹਿੰਦੀ ਏ, ਤੇ ਜਦੋਂ ਉਹ ਚਲਾ ਦੇ ਆਪੇ ਚਲਾ ਦਿੰਦੇ ਨੇ ਹੁੰਦੇ, ਤੇ ਗੁਰੂ ਨਹੀਂ ਪਤਾ ਮੇਰੇ, ਮੈਂ ਤਾਂ ਇੱਥੋਂ ਤੇ ਗੁਰੂ ਤੇ ਵਿਸ਼ਵਾਸ ਕੀਤੀ ਖੜਾ।
ਜੀ, ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਤੇ ਹੋਰ ਕੀ ਅਪੀਲ ਕਰਨਾ ਚਾਹੋਗੇ?
ਹੋਰ ਤਾਂ ਮੈਂ ਇਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਸਾਰਿਆਂ ਜਿੰਨੇ ਹੈਗੇ ਨੇ ਵੱਧ ਤੋਂ ਵੱਧ ਮੇਰੇ ਵੀਰ ਵੋਟਾਂ ਪਾ ਕੇ ਤੇ ਵੱਧ ਤੋਂ ਵੱਧ ਇਹਨੂੰ ਜਿਤਾਉਣ ਤੇ ਸ਼ਾਬਾਸ਼ ਲੈਣ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਪ੍ਰਧਾਨ ਕ- ਮੰਤਰੀ ਬਾਜੇਕੇ ਦੇ ਪਿਤਾ ਜੀ ਤੇ ਅਪੀਲ ਕਰ ਰਹੇ ਸੀ ਅਤੇ ਦੱਸ ਰਹੇ ਸੀਗੇ ਵੀ ਉੱਥੇ ਕੀ ਹਾਲਾਤ ਸੀਗੇ, ਤੇ ਹੁਣ ਉਹ ਵੋਟਾਂ ਦੀ ਅਪੀਲ ਪਾ ਰਹੇ ਨੇ ਕਿ ਪ੍ਰਧਾਨ ਮੰਤਰੀ ਬਾਜੇਕੇ ਅਤੇ ਜਿਹੜੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓ ਤੇ ਬਾਹਰ ਲੈ ਕੇ ਆਓ।